ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀ ਵਾਰਾਂ ਸੰਥਿਆ ਕਰ ਰਹੇ ਹਾਂ। ਤੇਰਵੀਂ ਵਾਰ ਆਪਣੀ ਚੱਲ ਰਹੀ ਸੀ, ਜਿੰਦੀਆਂ ਦਸ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਇੱਕ ਕਵਾਓ ਪਸਾਓ ਕਰ ਓੰਕਾਰ ਸੁਣਾਇਆ। ਇੱਕ ਵਾਹਿਗੁਰੂ ਨੇ ਵਾਕ ਤੋਂ ਪਸਾਰਾ ਕਰਕੇ ਓੰਕਾਰ ਸ਼ਬਦ ਸੁਣਾਇਆ। ਓੰਕਾਰ ਆਕਾਰ ਲੱਖ ਬ੍ਰਹਮੰਡ ਬਣਾਇਆ। ਫਿਰ ਓੰਕਾਰ ਤੋਂ ਆਕਾਰ ਲੱਖਾਂ ਬਣਾ ਕੇ ਬ੍ਰਹਮੰਡ ਸਜਾਇਆ। ਪੰਜ ਤੱਤ ਉਤਪਤ ਲੱਖ ਤ੍ਰੈ ਲੋ ਸੁਹਾਇਆ। ਪੰਜ ਤੱਤਾਂ ਤੋਂ ਲੱਖਾਂ ਦੀ ਉਤਪਤੀ ਕੀਤੀ, ਤਿੰਨ ਲੋਕ ਆਕਾਸ਼ ਪਤਾਲ ਸਾਰਾ ਬ੍ਰਹਮੰਡ ਸਜਾ ਦਿੱਤਾ। ਭਾਵ ਬ੍ਰਹਮੰਡ ਵਿੱਚ ਹਰੇਕ ਦੇ ਰਹਿਣ ਦੇ ਲੇਖੇ ਵਿੱਚ ਵੰਡ ਕਰ ਦਿੱਤੀ। ਜਲ ਥਲ ਗਿਰ ਤਰਵਰ ਸਫਲ ਦਰਿਆਵ ਚਲਾਇਆ। ਹਰੇਕ ਲੋਕ ਵਿੱਚ ਜਲ, ਸਮੁੰਦਰ, ਥਲ, ਧਰਤੀ, ਪਹਾੜ, ਨਦੀਆਂ, ਫਲਾਂ ਵਾਲੇ ਬ੍ਰਿਛ ਆ ਜਾਰੀ ਕੀਤੇ। ਲੱਖ ਦਰਿਆਓ ਸਮਾਓ ਕਰ ਤਿਲ ਤੋਲ ਨਾ ਤੁਲਾਇਆ। ਜੇਕਰ ਲੱਖਾਂ ਦਰਿਆਵਾਂ ਦਾ ਤੋਲ ਕਰੀਏ ਤਦ ਉਸ ਦਾ ਇੱਕ ਤਿਲ ਵੀ ਤੋਲਿਆ ਨਹੀਂ ਜਾ ਸਕਦਾ। ਕੀਤਾ ਪਸਾਉ ਏਕੋ ਕਵਾਓ ਤਿਸਤੀ ਹੋਏ ਲੱਖ ਦਰਿਆਓ। ਇੱਥੇ ਦਰਿਆਓ ਤੋਂ ਭਾਵ ਵਿਖੇ ਬ੍ਰਹਮਾ ਦੇਵਤੇ ਅਰਥ ਕਰਦੇ ਹਨ। ਕੁਦਰਤ ਇੱਕ ਅਤੋਲਵੀ ਲੇਖਾ ਨਾ ਲਖਾਇਆ। ਕਹਿੰਦੇ ਜਦੋਂ ਦਰਿਆ ਨਹੀਂ ਤੁਲ ਸਕਦੇ, ਉਸ ਦੀ ਸਾਰੀ ਰਚਨਾ ਕਿੰਨੀ ਅਤੋਲ ਹੈ, ਲੇਖਾ ਨਹੀਂ ਲਿਖਿਆ ਜਾਂਦਾ। ਕੁਦਰਤ ਕੀਮ ਨਾ ਜਾਣੀਐ ਕਾਦਰ ਕਿਨ ਪਾਇਆ। ਜਦ ਰਚਨਾ ਦਾ ਹੀ ਅੰਤ ਨਹੀਂ, ਕਾਦਰ ਰਚਨ ਹਾਰੇ ਦਾ ਅੰਤ ਕੌਣ ਪਾ ਸਕਦਾ ਹੈ? ਗੁਰਮੁਖ ਸੁਖ ਫਲ ਪ੍ਰੇਮ ਰਸ ਅਵਗਤ ਗਤ ਭਾਈ। ਗੁਰਮੁਖਾਂ ਦਾ ਪ੍ਰੇਮ ਰਸ ਹੀ ਸੁਖ ਫਲ ਹੈ, ਇਸ ਦੀ ਗਤੀ ਅਵਗਤ ਹੈ ਹਿਤੇ ਭਾਈਓ, ਕਦੇ ਨਾਸ ਨਹੀਂ ਹੋਣ ਵਾਲੀ। ਪਾਰਾਵਾਰ ਅਪਾਰ ਹੈ ਕੋ ਆਏ ਨਾ ਜਾਈ। ਇਸ ਦਾ ਪਾਰਾਵਾਰ ਅਪਾਰ ਹੈ, ਉੱਥੇ ਕੋਈ ਆ ਜਾਂ ਨਾ ਜਾ ਨਹੀਂ ਸਕਦਾ। ਆਦਿ ਅੰਤ ਪਰ ਜੰਤ ਨਾਹੀ ਪਰਮਾਦ ਵਡਾਈ। ਇਸ ਦਾ ਆਦਿ ਤੋਂ ਲੈ ਕੇ ਅੰਤ ਪਰਯੰਤ ਕੋਈ ਹੋਰ ਅੰਤ ਮੂਲੋਂ ਨਹੀਂ, ਉਸ ਦੀ ਵਡਿਆਈ ਪ੍ਰਮਾਦ ਹੈ। ਭਾਵ ਆਦਿ ਅੰਤ ਤੋਂ ਰਹਿਤ ਸਦਾ ਏਕ ਰਸ ਅਰ ਸਦਾ ਪੂਰਨ ਆਦਿ ਰੂਪ ਹੈ। ਜਦੋਂ ਜਗਿਆਸੂ ਨੂੰ ਲੱਜੇ ਉਹ ਉਸ ਦਾ ਆਦਿ ਹੀ ਸਮਝਦਾ ਹੈ। ਜੈਸੀ ਉਹ ਆਦਿ ਵੇਲੇ ਮਿੱਠੀ ਲੱਗੀ ਵੈਸੀ ਮਿੱਠੀ ਹੈ, ਤਾਂ ਤੇ ਸਦਾ ਆਦਿ ਸਦਾ ਨਵੀਂ ਹੈ। ਹਾਥ ਨ ਪਾਏ ਅਥਾਹ ਦੀ ਅਸਗਾਹ ਮਸਾਈ। ਉਸ ਅਥਾਹ ਸਮੁੰਦਰ ਦਾ ਕਿਸੇ ਹੱਥ ਨਹੀਂ ਲੀਤਾ ਤੇ ਵੱਡੇ ਅਗਾਧ ਸਮੁੰਦਰਾਂ ਦੀ ਉਸ ਵਿਖੇ ਸਮਾਈ ਹੋ ਸਕਦੀ ਹੈ। ਪ੍ਰੇਮ ਪਿਆਲੇ ਬੂੰਦ ਇੱਕ ਕਿਨ ਕੀਮਤ ਪਾਈ। ਉਸ ਦੇ ਪ੍ਰੇਮ ਪਿਆਲੇ ਦੀ ਇੱਕ ਬੂੰਦ ਦੀ ਵੀ ਕਿਸੇ ਨੇ ਕੀਮਤ ਨਹੀਂ ਪਾਈ, ਕਿਉਂਕਿ ਜੋ ਸੁਖਮਨੀ ਦੀ ਵਿਖੇ ਪੰਚਮ ਪਾਤਸ਼ਾਹ ਜੀ ਬਚਨ ਕਰਦੇ ਨੇ, ਸਰਬ ਬੈਕੁੰਠ ਮੁਕਤ ਮੋਖ ਪਾਏ, ਏਕ ਨਿਮਖ ਹਰ ਕੇ ਗੁਣ ਗਾਏ। ਇੱਕ ਅੱਖ ਦੇ ਫੁਰਕਣ ਮਾਤਰ ਵੀ ਹਰੀ ਦੇ ਗੁਣਵਾਨ ਗੁਣਾਨੁਵਾਦ ਕਥਨ ਵਿਖੇ ਕਈ ਕਹਿੰਦੇ ਕੈਵਲਤ ਮੋਖਾਂ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਅਗਮਹੁ ਅਗਮ ਅਗਾਧ ਬੋਧ ਗੁਰ ਲਖ ਲਖਾਏ। ਅਗਮਹੁ ਅਗਮ ਕਹੀਐ ਸੂਖਮ ਸ੍ਰਿਸ਼ਟੀ ਜੋ ਸਾਰੇ ਲਈ ਅਗੰਮ ਹੈ, ਉਹਨਾਂ ਦਾ ਕਰਕੇ ਵੀ ਅਗਮ ਹੈ। ਉਹ ਵਾਹਿਗੁਰੂ, ਉਸ ਦਾ ਗਿਆਨ ਵੀ ਕਹਿੰਦੇ ਅਗਾਧ ਹੈ, ਪਰੰਤੂ ਉਸ ਅਲੱਖ ਦੇ ਲਿਖਾਉਣ ਹਾਰੇ ਇੱਕ ਗੁਰੂ ਹਨ।
ਗੁਰਮੁਖ ਸੁਖ ਫਲ ਪ੍ਰੇਮ ਰਸ ਤਿਲ ਲੱਖ ਅਲੇਖੈ। ਗੁਰਮੁਖਾਂ ਦਾ ਫਲ ਪ੍ਰੇਮ ਰਸ ਦਾ ਇੱਕ ਤਿਲ ਮਾਤਰ ਵੀ ਅਲੱਖ ਹੈ। ਅੱਗੇ ਇਸ ਦਾ ਵਰਣਨ ਕਰਦੇ ਨੇ, ਲੱਖ ਚੌਰਾਸੀ ਜੂਨ ਵਿੱਚ ਜੀ ਜੰਤ ਵਸੇਖੈ। ਚੌਰਾਸੀ ਲੱਖ ਜੂਨੀਆਂ ਵਿੱਚੋਂ ਜੀਵ ਜੰਤ ਵੀ ਵਸੇਖ ਹਨ, ਬੇਗਣਤ ਹਨ। ਸਭਨਾਂ ਦੀ ਰੋਮਾਵਲੀ ਬਹੁ ਬਿਧ ਬਹੁ ਭੇਖੈ। ਇਹਨਾਂ ਸਾਰੀਆਂ ਜੀਵ ਜੰਤਾਂ ਦੇ ਸਰੀਰਾਂ ਪਰ ਕਈ ਪ੍ਰਕਾਰਾਂ ਤੇ ਰੂਪਾਂ ਦੀ ਅਣਗਿਣਤ ਰੋਮਾਵਲੀ ਹੈ। ਭਾਵ ਕਈ ਕਾਲੇ ਪੀਲੇ ਚਿੱਟੇ ਕੱਕੇ ਨੂੰ ਗਿਣਤੀਓਂ ਪਾਰ ਹੁੰਦੇ ਹਨ। ਕਹਿੰਦੇ ਰੋਮ ਰੋਮ ਲੱਖ ਲੱਖ ਸਿਰ ਮੋਹ ਲੱਖ ਸਰੇਖੈ। ਜੇਕਰ ਉਸ ਇੱਕ ਇੱਕ ਰੋਮ ਨਾਲ ਲੱਖ ਲੱਖ ਸਿਰ ਲੱਗ ਜਾਂਦੇ, ਫਿਰ ਅੱਗੋਂ ਹਰ ਇੱਕ ਸਿਰ ਨਾਲ ਲੱਖ ਲੱਖ ਮੂੰਹ ਲੱਗ ਜਾਣ। ਲੱਖ ਲੱਖ ਮੋਹੇ ਮੋਹਿ ਜੀਭ ਕਰ ਸੁਣ ਬੋਲੇ ਦੇਖੈ। ਕਹਿੰਦੇ ਫਿਰ ਉਸ ਹਰੇਕ ਮੂੰਹ ਵਿੱਚ ਲੱਖ ਲੱਖ ਜੀਭ ਜਾਵੇ ਤੇ ਅੱਖ ਕੰਨ ਅੱਖਾਂ ਕੰਨ ਲੱਗ ਜਾਣ, ਜੋ ਇਸ ਦੇ ਗੁਣ ਨੂੰ ਬੋਲੇ ਸੁਣੇ ਤੇ ਦੇਖੇ। ਸੰਖ ਅਸੰਖ ਇਕੀਹ ਵੀਹ ਸਮਸਰ ਨਾ ਨਿਮੇਖੈ। ਕਹਿੰਦੇ ਜੇ ਗਿਣਤੀ ਸੰਖ ਤੋਂ ਟੱਪ ਕੇ ਵੀਹ ਤੋਂ ਇੱਕੀ ਹੁੰਦੀ, ਲੱਖਾਂ ਅਸੰਖ ਅਣਗਿਣਤ ਹੋ ਜਾਵੇ, ਤਦ ਵੀ ਗੁਰਮੁਖ ਸੁਖ ਫਲ ਪ੍ਰੇਮ ਰਸ ਦੀ ਤਿਲ ਮਾਤਰ ਵੀ ਇੱਕ ਨਿਮਖ ਦੀ ਬਰਾਬਰੀ ਵਰਣਨ ਨਹੀਂ ਹੋ ਸਕਦੀ। ਗੁਰਮੁਖ ਸੁਖ ਫਲ ਪ੍ਰੇਮ ਰਸ ਹੋਏ ਗੁਰਸਿੱਖ ਮੇਲਾ। ਗੁਰੂ ਦੇ ਮਿਲਾਪ ਤੋਂ ਗੁਰਮੁਖ ਸੁਖ ਫਲ ਪ੍ਰੇਮ ਰਸ ਪ੍ਰਾਪਤ ਹੁੰਦਾ ਹੈ। ਸ਼ਬਦ ਸੁਰਤ ਪਰ ਜਾ ਪਰਚਾਏ ਕੈ ਨਿਤ ਨਿਹੁ ਨਿਵੇਲਾ। ਸ਼ਬਦ ਸੁਰਤ ਦੇ ਵਿੱਚ ਗੁਰੂ ਦੁਆਰਾ ਪ੍ਰਚਾਰਿਆ ਜਾ ਕੇ ਸਿੱਖ ਦਾ ਨੇਹ ਪ੍ਰੇਮ ਸਦਾ ਨਵਾਂ ਰਹਿੰਦਾ ਹੈ। ਵੀਹ ਇਕੀਹ ਚੜਾਓ ਚੜ ਸਿੱਖ ਗੁਰ ਗੁਰ ਚੇਲਾ। ਵੀਹ ਸੰਸਾਰ ਦਾ ਤੇ ਇੱਕੀ ਤੁਰੀਆ ਦਾ ਪਾਦਾ ਚੜਾਓ ਚੜ੍ਹ ਕੇ ਸਿੱਖ ਗੁਰੂ ਤੇ ਗੁਰੂ ਚੇਲਾ ਹੁੰਦਾ ਹੈ। ਭਾਵ ਗੁਰੂ ਸਿੱਖ ਨੂੰ ਆਪਣਾ ਜਿਹਾ ਬਣਾ ਲੈਂਦਾ ਹੈ। ਜਿਸ ਤਰ੍ਹਾਂ ਗੁਰੂ ਨਾਨਕ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਆਪਣਾ ਰੂਪ ਧਾਰ ਕੇ ਪੰਜ ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕ ਕੇ ਗੁਰੂ ਥਾਪ ਦਿੱਤਾ। ਆਪਿਓ ਪੀਐ ਅਜਾਰ ਜਰੈ ਗੁਰ ਸੇਵ ਸੁਹੇਲਾ। ਇਸ ਪਦ ਰੂਪ ਅਵਸਥਾ ਨੂੰ ਪਹੁੰਚ ਕੇ ਵੀ ਸਿੱਖ ਅੰਮ੍ਰਿਤ ਪੀਏ ਅਰ ਨਾ ਜਰੀ ਜਾਣ ਵਾਲੀ ਇਸ ਦਾਤ ਨੂੰ ਜਰੇ ਤੇ ਗੁਰੂ ਦੀ ਸੇਵਾ ਵਿੱਚ ਹੀ ਆਨੰਦ ਮੰਨੇ। ਜੀਵਦਿਆਂ ਮਰ ਚੱਲਣਾ ਹਾਰ ਜਿਨੈ ਵਹੇਲਾ। ਉਸ ਦੀ ਦਸ਼ਾ ਵਿੱਚ ਰਹੇ ਕਿ ਜਿਉਂਦਿਆਂ ਮਰ ਕੇ ਚੱਲੇ ਤੇ ਮਰ ਕੇ ਜੀਵੇ, ਫਿਰ ਹਾਰ ਕੇ ਚੱਲੇ ਤੇ ਹਾਰਿਆ ਹੋਇਆ ਜਿੱਤ ਕੇ ਚੱਲੇ। ਕਿਸ ਨੂੰ ਵਹੇਲਾ? ਸੰਸਾਰ ਨੂੰ, ਭਾਵ ਸੰਸਾਰ ਤੋਂ ਹਾਰ ਕੇ ਆਤਮਿਕ ਲਾਭ ਜਿੱਤੇ, ਸੰਸਾਰ ਤੋਂ ਮਰ ਕੇ ਆਤਮਿਕ ਜੀਵਨ ਵਿੱਚ ਜੀਵੇ। ਇਹ ਦੋਵੇਂ ਬਾਤਾਂ ਮਨ ਦਾ ਮਾਰਨ ਅਰ ਹਉਮੈ ਅਤੀਤ ਹੈ। ਸਿਲ ਅਲੂਣੀ ਚਟਣੀ ਲਖ ਅੰਮ੍ਰਿਤ ਪੇਲਾ। ਕਹਿੰਦੇ ਸਿਲ ਅਲੂਣੀ, ਅਲੂਣੀ ਸਿਲ ਨੂੰ ਚੱਟੇ, ਨਿਸਕਾਮ ਭਗਤੀ ਕਰੇ, ਐਸੀ ਧਾਰਨਾ ਧਾਰਨ ਕਰਨ ਨਾਲ ਪ੍ਰੇਮ ਰਸ ਨੂੰ ਪ੍ਰਾਪਤ ਹੋਇਆ ਸਿੱਖ ਸੰਸਾਰ ਪ੍ਰਸਿੱਧ ਜਾਂ ਆਬੇ ਹਯਾਤ ਜਾਂ ਅੰਮ੍ਰਿਤ। ਇਸ ਤੋਂ ਲੋਕ ਸਮਝਦੇ ਹਨ ਕਿ ਸਰੀਰ ਅਮਰ ਹੋ ਜਾਂਦਾ ਹੈ, ਲੱਖਾਂ ਅੰਮ੍ਰਿਤਾਂ ਨੂੰ ਪਰੇ ਸਿੱਟਦਾ ਹੈ। ਪਾਣੀ ਕਾਠ ਨਾ ਡੋਬਈ ਪਾਲੇ ਕੀ ਲੱਜੈ। ਕਹਿੰਦੇ ਪਾਣੀ ਕਾਠ ਨੂੰ ਡੋਲਦਾ ਨਹੀਂ, ਕਿਉਂ ਜੋ ਪਾਲਣ ਦੀ ਸ਼ਰਮ ਪੈਂਦੀ ਹੈ। ਸਿਰ ਕਲਵੱਤਰ ਧਰਾਏ ਕੈ ਸਿਰ ਚੜਿਆ ਭੱਜੈ।
ਜਦ ਕਾਠ ਦੇ ਸਿਰ ਪੁਰ ਫਰਨਾਹੀ ਦਿੱਤੀ ਜਾਂਦੀ ਹੈ, ਭਾਵ ਚੀਰ ਕੇ ਜਹਾਜ਼ ਬਣਾਉਂਦੇ ਹਨ, ਤਦੋਂ ਪਾਣੀ ਦੇ ਸਿਰ ਉੱਪਰ ਚੜ੍ਹ ਕੇ ਦੌੜਦਾ ਹੈ ਤੇ ਜਹਾਜ਼ ਜਦੋਂ ਚੱਲਦਾ ਹੈ ਪਾਣੀ ਨੂੰ ਚੀਰਦਾ ਜਾਂਦਾ ਹੈ। ਇਹ ਮਾਨੋ ਪਾਣੀ ਨੇ ਸਿਰ ਤੇ ਕਲਵੱਤਰ ਆਰਾ ਧਰਾਇਆ ਹੈ, ਜਹਾਜ਼ ਚੀਰਦਾ ਹੋਇਆ ਦੌੜਦਾ ਫਿਰਦਾ, ਪਰ ਪਾਣੀ ਫੇਰ ਵੀ ਨਹੀਂ ਡੁੱਬਦਾ। ਲੋਹੇ ਜੜੀਐ ਬੋਹਿਤਾ ਭਾਰ ਭਰੇ ਨਾ ਤਜੈ। ਕਹਿੰਦੇ ਜਹਾਜ਼ਾਂ ਨਾਲ ਲੋਹਾ ਜੜੀਦਾ ਅਰ ਮਾਲ ਤੇ ਮਨੁੱਖਾਂ ਦੇ ਭਾਰ ਨਾਲ ਭਰ ਦੇਈਦਾ, ਤਦ ਵੀ ਆਪਣੇ ਬਿਰਦ ਦੀ ਲਾਜ ਨਹੀਂ ਛੱਡਦਾ। ਪੇਟੈ ਅੰਦਰ ਅੱਗ ਰੱਖ ਤਿਸ ਪੜਦਾ ਕੱਜੈ। ਕਹਿੰਦੇ ਪੇਟ ਵਿੱਚ ਅੱਗ ਰੱਖ ਕੇ ਰੱਖਣੇ ਪਰ ਵੀ ਉਸ ਦਾ ਪਰਦਾ ਕੱਜਦਾ। ਜਹਾਜ਼ ਵਿੱਚ ਅੱਗ ਬਾਲੀ ਜਾਓ ਜਿਸ ਨਾਲ ਪਾਣੀ ਨੂੰ ਵੈਰ ਹੈ, ਤਦ ਵੀ ਨਹੀਂ ਡੁੱਬਦਾ। ਜਾਂ ਲੱਕੜੀ ਵਿੱਚ ਬਲਣ ਦੀ ਸ਼ਕਤੀ ਹੁੰਦੀ, ਪਾਣੀ ਇਹ ਜਾਣ ਕੇ ਵੀ ਪੜਦਾ ਹੀ ਕੱਜਦਾ। ਅਗਰ ਇਹ ਡੋਬੈ ਜਾਣ ਕੇ ਨਿਰਮੋਲਕ ਤਜੈ। ਪਾਣੀ ਵਿੱਚ ਅਗਰ ਲੱਕੜੀ ਡੁੱਬ ਜਾਂਦੀ ਹੈ ਤੇ ਇਸ ਦਾ ਕਾਰਨ ਦੱਸਦੇ ਹਨ, ਅਗਰ ਨੂੰ ਕਹਿੰਦੇ ਜਾਣ ਕੇ ਡੁੱਬਦਾ ਕਿ ਇਹ ਡੁੱਬ ਜਾਣਾ ਹੀ ਉਸ ਦੇ ਅਮੋਲਕ ਹੋਣ ਦੀ ਨਿਸ਼ਾਨੀ ਬਣਦੀ। ਅਗਰ ਜੇ ਤਰੇ ਤਾਂ ਮਾੜਾ, ਜੇ ਡੁੱਬੇ ਤਾਂ ਕੀਮਤੀ ਸਮਝਿਆ ਜਾਂਦਾ। ਸੋ ਪਾਣੀ ਉਸ ਨਾਲ ਅੰਗ ਹੋਰ ਸ਼ਕਲ ਵਿੱਚ ਪਾਲਦਾ ਡੁੱਬਦਾ, ਇਸ ਲਈ ਇਸ ਦਾ ਗੁਰਮੁਖ ਮਾਰਗ ਚੱਲਣਾ ਛੱਡ ਖੱਬੈ ਸੱਜੈ। ਤਾਂ ਤੇ ਇਹ ਭਾਈਓ ਗੁਰਮੁਖ ਮਾਰਗ ਉੱਤੇ ਚੱਲਣਾ ਸ੍ਰੇਸ਼ਟ ਹੈ ਔਰ ਸੱਜੇ ਖੱਬੇ ਦੇ ਖਤਰਨਾਕ ਰਸਤੇ ਛੱਡਣੇ ਚੰਗੇ ਹਨ। ਸੋ ਸੰਗਤ ਜੀ, ਤੇਰ੍ਹਵੀਂ ਵਾਰ ਚੱਲ ਰਹੀ ਹੁੰਦੀ ਪੰਦਰਾਂ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।